ਕਰੋੜਾਂ ਰੁਪਈਆ ਗਊ ਸੈਸ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ, ਪਰ ਲੱਗਦਾ ਕਿੱਥੇ ਆ?
ਸ਼ਹਿਰ ਸੰਗਰੂਰ ਦਾ ਇਹ ਲਾ ਲਓ ਵੀ ਇਹ ਕਹਿੰਦਾ ਬੰਦਿਆਂ ਦਾ ਸ਼ਹਿਰ ਨਹੀਂ, ਡੰਗਰਾਂ ਦੀ ਸ਼ਹਿਰ ਹੈ। ਅਸੀਂ ਤਾਂ ਦੇਖਦੇ ਆ ਰਹੇ ਹਾਂ ਜਦੋਂ ਵੀ ਅਸੀਂ ਸੁਰਤ ਸੰਭਾਲੀ ਹੈਗੀ।
ਮੈਨੂੰ ਇਹ ਨਹੀਂ ਸਮਝ ਆ ਰਹੀ ਹੈਗੀ ਵੀ ਇਹ ਜਿਹੜੇ ਡੰਗਰ ਆਉਂਦੇ ਨੇ, ਕਿ ਗਊਸ਼ਾਲਾ ਵਾਲੇ ਛੱਡਦੇ ਨੇ ਜਾਂ ਪਿੰਡਾਂ ਚੋਂ ਆਉਂਦੇ ਨੇ ਜਾਂ ਕਿੱਥੋਂ ਆਉਂਦੇ ਨੇ। ਤਾਂ ਜਿਹੜੇ ਡੰਗਰ ਨੇ ਤੇ ਥੋੜੀ ਦੇਰ ਬਾਅਦ ਉਰੇ ਮੇਲਾ ਲੱਗ ਜਾਣਾ ਡੰਗਰਾਂ ਦਾ, ਜਿਵੇਂ ਕਿ ਇੱਕ ਪਿਕਨਿਕ ਮਨਾਉਣ ਵਾਸਤੇ ਆਉਂਦੇ ਨੇ।
ਕਰੋੜਾਂ ਰੁਪਈਆ ਗਊ ਸੈਸ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ, ਪਰ ਲੱਗਦਾ ਕਿੱਥੇ ਆ? ਸਾਨੂੰ ਵੱਡਾ ਸਵਾਲ। ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਦੇ ਚੇਅਰਮੈਨ ਰਾਜਕੁਮਾਰ ਸ਼ਰਮਾ ਖੜੇ ਨੇ, ਜਿਨ੍ਹਾਂ ਨੇ ਪਿਛਲੇ ਸਾਲਾਂ ਦੌਰਾਨ ਤਕਰੀਬਨ 600 ਤੋਂ ਉੱਪਰ ਜੋ ਡੰਗਰ ਫੜੇ ਸੀ ਅਤੇ ਜੱਦੋ ਜਹਿਦ ਵੀ ਕੀਤੀ ਸੀ। ਸਰ ਨਾਲ ਪਹਿਲਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਰ, ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਲੰਮੀ ਲੜਾਈ ਵੀ ਲੜੀ ਆ ਅਤੇ ਹੁਣ ਫੇਰ ਜੇਕਰ ਗੱਲ ਕੀਤੀ ਜਾਵੇ, ਹਾਲੇ ਤਾਂ ਸਰਦੀ ਆਉਣੀ ਸ਼ੁਰੂ ਆ, ਧੁੰਦਾਂ ਦਾ ਆਉਣਾ ਸ਼ੁਰੂ ਹਾਲੇ ਬਾਕੀ ਆ, ਉਸ ਦੌਰਾਨ ਵੱਡੇ ਹਾਦਸੇ ਵਾਪਰਦੇ ਨੇ। ਅੱਜ ਵੀ ਵੇਖਦੇ ਹਾਂ ਕਿ ਸ਼ਹਿਰ ਅਵਾਰਾ ਡੰਗਰਾਂ ਦੇ ਨਾਲ ਭਰਿਆ ਪਿਆ।
ਬਿਲਕੁਲ ਹਰਜੀਤ ਸਿੰਘ ਜੀ, ਗੱਲ ਤੁਹਾਡੀ ਬਿਲਕੁਲ ਦਰੁਸਤ ਹੈਗੀ, ਕਿਉਂਕਿ ਇਹ ਕਹਿੰਦਾ ਇਹ ਮਸਲਾ ਅੱਜ ਦਾ ਨਹੀਂ ਹੈਗਾ, ਕਾਫੀ ਚਿਰ ਦਾ ਮਸਲਾ ਨੇ। ਕਈ ਸਰਕਾਰਾਂ ਆ ਚੁੱਕੀਆਂ ਨੇ, ਅਕਾਲੀ ਸਰਕਾਰ ਵੀ ਆ ਚੁੱਕੀ ਹੈ, ਕਾਂਗਰਸ ਸਰਕਾਰ ਵੀ ਆ ਚੁੱਕੀ ਹੈ। ਇਹਨਾਂ ਦੋਨਾਂ ਪਾਰਟੀਆਂ ਦਾ ਬਦਲ ਆਮ ਆਦਮੀ ਪਾਰਟੀ ਲੋਕਾਂ ਨੇ ਚੁਣਿਆ ਸੀਗਾ, ਲੇਕਿਨ ਬਦਲ ਦਾ ਬਦਲ ਉੱਥੇ ਹੀ ਰਹਿ ਗਿਆ। ਜਿਵੇਂ ਆਪਾਂ ਕਹੀਏ ਕਿ ਇੱਥੇ ਨਾਨਕਿਆਣਾ ਚੌਂਕ ਤੋਂ ਲੈ ਕੇ ਸ਼ਹਿਰ ਸੰਗਰੂਰ ਦੇ ਵਿੱਚ ਡੰਗਰਾਂ ਦੀ ਭਰਮਾਰ ਹੈ ਜਿਹੜੀ ਉਹ ਆਮ ਦੇਖਣ ਨੂੰ ਮਿਲਦੀ ਹੈਗੀ। ਹਾਦਸੇ ਹੁੰਦੇ ਨੇਗੇ, ਬੱਚੇ ਸਕੂਲਾਂ ਚੋਂ ਆਉਂਦੇ ਨੇਗੇ, ਟਿਊਸ਼ਨਾਂ ਤੋਂ ਆਉਂਦੇ ਨੇਗੇ, ਉਹਨਾਂ ਦੀਆਂ ਸਕੂਟਰੀਆਂ ਉਲਟ ਜਾਂਦੀਆਂ ਨੇ। ਕਿਸੇ ਵੀ ਗਲੀ ਦੇ ਵਿੱਚੋਂ ਢੱਠੇ ਅਵਾਰਾ ਪਸ਼ੂ ਨਿਕਲ ਕੇ ਬਾਹਰ ਆਉਂਦੇ ਨੇ ਤਾਂ ਕਹਿੰਦਾ ਹਰ ਇੱਕ ਐਮਰਜੈਂਸੀ ਦੇ ਵਿੱਚ ਉਹਨਾਂ ਨੂੰ ਫਾਦਰ ਮਦਰ ਫਾਦਰ ਨੂੰ ਇਹ ਪਤਾ ਲੱਗਦਾ ਹੈ ਵੀ ਐਮਰਜੈਂਸੀ ਦੇ ਵਿੱਚ ਸਾਡਾ ਬੱਚਾ ਪਿਆ ਹੈਗਾ। ਇਸੇ ਕਰਕੇ ਮੈਂ ਸਾਰੇ ਸ਼ਹਿਰ ਨੂੰ ਕਹਿਣਾ ਚਾਹੁੰਨਾਗਾ, ਸਾਰੇ ਪੇਰੈਂਟਸ ਨੂੰ ਕਹਿਣਾ ਚਾਹੁੰਨਾਗਾ ਵੀ ਕਹਿੰਦਾ ਇਹਦੇ ਵਿਰੁੱਧ ਆਵਾਜ਼ ਬੁਲੰਦ ਕਰੀਏ ਆਓ, ਕਿਉਂਕਿ ਹਰਜੀਤ ਸਿੰਘ ਸਿੱਧੂ ਜਿਹਦੇ ਕਈ ਚੈਨਲ ਚਲਾਉਂਦੇ ਨੇ, ਇਹਨਾਂ ਨੇ ਤਾਂ ਬਹੁਤ ਆਵਾਜ਼ ਬੁਲੰਦ ਕੀਤੀ ਹੈਗੀ। 2017 ਤੋਂ ਲੈ ਕੇ ਅਸੀਂ ਹੁਣ ਤੱਕ ਬਹੁਤ ਹੀ ਇਹਨਾਂ ਦੇ ਵਿਰੁੱਧ ਆਵਾਜ਼ ਬੁਲੰਦ ਕਰ ਚੁੱਕੇ ਹਾਂ, ਲੇਕਿਨ ਸਰਕਾਰ ਔਰ ਪ੍ਰਸ਼ਾਸਨ ਦੇ ਸਿਰ ਦੇ ਉੱਪਰ ਜੂੰ ਨਹੀਂ ਸਰਕਦੀ। ਪਤਾ ਨਹੀਂ ਸਾਡਾ ਹੀ ਮਾਮਲਾ ਹੈਗਾ। ਇਹ ਮਾਮਲਾ ਜਿਹੜਾ ਹੈਗਾ ਸਾਰੇ ਸ਼ਹਿਰ ਦਾ, ਪਬਲਿਕ ਦੇ ਨਾਲ ਸੰਬੰਧਿਤ ਮਾਮਲਾ ਹੈਗਾ, ਬੱਚੇ ਬੁੱਢੇ ਜਵਾਨ ਨਾਲ ਜੁੜਿਆ ਹੋਇਆ ਮਾਮਲਾ ਹੈਗਾ। ਕਿਉਂਕਿ ਦੇਖੋ ਇੰਨੀ ਟ੍ਰੈਫਿਕ ਆ ਰਹੀ ਹੈਗੀ, ਹਰ ਇੱਕ ਚੰਡੀਗੜ੍ਹ ਤੋਂ ਲੈ ਕੇ ਗੰਗਾ ਨਗਰ ਤੱਕ ਦੀਆਂ ਬੱਸਾਂ ਇੱਥੋਂ ਦੀਆਂ ਗੁਜ਼ਰਦੀਆਂ ਨੇਗੀਆਂ, ਲੇਕਿਨ ਇਹ ਵੀ ਵਿਚਾਰੇ ਐਡੀ ਵੱਡੀ ਗੱਡੀ ਨੂੰ ਕਿਵੇਂ ਬ੍ਰੇਕ ਲਾਉਂਦੇ ਨੇਗੇ ਇਹਨਾਂ ਡੰਗਰਾਂ ਨੂੰ ਦੇਖ ਕੇ ਇਹੀ ਜਾਣਨ, ਕਿਉਂਕਿ 52 ਸਵਾਰੀਆਂ ਉਹਦੇ ਵਿੱਚ ਹੁੰਦੀਆਂ ਨੇਗੀਆਂ, ਉਹਨਾਂ ਦੀ ਵੀ ਜਾਨ ਮਾਲ ਦੀ ਰੱਖਿਆ ਕਰਨੀ ਹੁੰਦੀ ਹੈ, ਪਰ ਪ੍ਰਸ਼ਾਸਨ ਨਹੀਂ ਸੋਚਦਾ ਇਹ ਗੱਲ ਨੂੰ। ਡੀਸੀ ਜਿਹੜੇ ਕਲੈਕਟਰ ਨੇਗੇ, ਐਸਡੀਐਮ ਸਾਹਿਬ ਬਾਹਰੋਂ ਬਦਲੀਆਂ ਕਰਕੇ ਸਾਲ-ਸਾਲ ਲਾ ਜਾਂਦੇ ਨੇ, ਉਹਨਾਂ ਨੂੰ ਸ਼ਹਿਰ ਨਾਲ ਕੋਈ ਮੋਹ ਨਹੀਂ ਹੈਗਾ। ਲੇਕਿਨ ਮੈਂ ਇਹ ਕਹਿਣਾ ਚਾਹਨਾਗਾ, ਸ਼ਹਿਰ ਸੰਗਰੂਰ ਦਾ ਇਹ ਲਾ ਲਓ ਵੀ ਇਹ ਕਹਿੰਦਾ ਬੰਦਿਆਂ ਦਾ ਸ਼ਹਿਰ ਨਹੀਂ, ਡੰਗਰਾਂ ਦੀ ਸ਼ਹਿਰ ਅਸੀਂ ਤਾਂ ਦੇਖਦੇ ਆ ਰਹੇ ਹਾਂ ਜਦੋਂ ਵੀ ਅਸੀਂ ਸੁਰਤ ਸੰਭਾਲੀ ਹੈਗੀ। ਇਹਦੇ ਵਿੱਚ ਇੱਕ ਹੋਰ ਵੀ ਹੈ, ਸਰਕਾਰਾਂ ਦਾ ਵੱਡਾ ਦੋਸ਼ ਹੈਗਾ, ਸਾਇੰਟਿਸਟਾਂ ਦਾ ਵੀ ਵੱਡਾ ਦੋਸ਼ ਹੈਗਾ, ਕਿਉਂਕਿ ਜਿੰਨੀਆਂ ਵੀ ਦੇਸੀ ਗਾਵਾਂ ਤੇ ਕਹਿੰਦਾ ਸਾਹੀਵਾਲ ਗਾਵਾਂ ਉਹ ਅਮਰੀਕਾ ਲੈ ਗਿਆ, ਸਵੀਡਨ ਲੈ ਗਿਆ, ਲੇਕਿਨ ਉਰੇ ਜਿਹੜੀਆਂ ਇੱਥੇ ਮਿਕਸ ਬਰੀਡ, ਜਿਹਦਾ ਦੁੱਧ ਵੀ ਨਹੀਂ ਕੰਮ ਆਉਂਦਾ, ਉਹਦਾ ਮਾਂਸ ਵੀ ਨਹੀਂ ਕੰਮ ਆਉਂਦਾ, ਉਹਦੀ ਚਮੜੀ ਵੀ ਨਹੀਂ ਕੰਮ ਆਉਂਦੀ, ਉਹ ਕਹਿੰਦੇ ਕਿਸੇ ਚੀਜ਼ ਦੇ ਕੰਮ ਨਹੀਂ ਆਉਂਦੇ। ਇਸੇ ਕਰਕੇ ਇੱਥੇ ਭਰਮਾਰ ਡੈਰੀਆਂ ਵਾਲੇ ਛੱਡ ਜਾਂਦੇ ਨੇਗੇ। ਮੈਂ ਇਹੀ ਕਹਿਣਾ ਚਾਹੁੰਦਾ ਕਿ ਵੀ ਸਾਰਿਆਂ ਨੂੰ ਮਿਲ ਕੇ ਇਕੱਠੇ ਹੋ ਕੇ ਸ਼ਹਿਰ ਨਿਵਾਸੀਆਂ ਨੂੰ ਘਰਾਂ ਚੋਂ ਨਿਕਲੋ, ਜੇ ਬਚਣਾ ਚਾਹੁੰਦੇ, ਆਪਦੇ ਜਵਾਕ ਬਚਾਉਣਾ ਚਾਹੁੰਦੇ, ਆਪਦੇ ਬਜ਼ੁਰਗ ਬਚਾਉਣਾ ਚਾਹੁੰਦੇ, ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਆ, ਤਾਂ ਸ਼ਹਿਰ ਦੇ ਵਿੱਚ ਸਾਡੇ ਨਾਲ ਨਿਕਲੋ। ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਫੇਰ ਤਹੱਈਆ ਕਰੂਗਾ, ਇਸ ਦੇ ਵਿਰੁੱਧ ਆਵਾਜ਼ ਵੀ ਬੁਲੰਦ ਕਰੂਗਾ ਤੇ ਅਸੀਂ ਕੁਝ ਫੜ ਕੇ ਵੀ ਛੱਡ ਕੇ ਆਵਾਂਗੇ, ਕਿਉਂਕਿ ਪਹਿਲਾਂ ਵੀ ਅਸੀਂ ਆਪਣੇ ਹੀ ਸਾਧਨ ਜਟਾ ਕੇ ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਤੁਹਾਨੂੰ ਕੋਈ ਵੀ ਸਹਿਯੋਗ ਨਹੀਂ ਮਿਲਿਆ। ਇਸੇ ਕਰਕੇ ਕਿਉਂਕਿ ਜਿਹਦੀ ਵੀ ਅੱਖ ਦੁਖਦੀ ਹੈ ਉਹ ਬੰਦਾ ਆਪ ਹੀ ਡ੍ਰੌਪ ਪਾਉਂਦਾ, ਦਵਾਈ ਪਾਉਂਦਾ ਹੈਗਾ। ਇਸੇ ਕਰਕੇ ਸਾਨੂੰ ਆਪਣੇ ਆਪ ਦੇ ਮਸਲੇ ਆਪ ਹੀ ਸਵਾਰਨੇ ਪੈਣਗੇ। ਨਾ ਤਾਂ ਕਿਸੇ ਪ੍ਰਸ਼ਾਸਨ ਨੇ ਸੁਣਨਾ ਹੈਗਾ, ਨਾ ਕਿ ਸਾਡੇ ਚੁਣੀ ਹੋਈ ਐਮਐਲਏ ਹੈਗੀ ਉਹ ਸੁਣਦੀ ਹੈ, ਨਾਲੇ ਐਮਪੀ ਵੀ ਇਹਨਾਂ ਦਾ ਉਹ ਸੁਣਦਾ ਹੈ। ਇੱਥੋਂ ਤੱਕ ਤਾਂ ਮੈਂ ਕਹਿੰਦਾ ਵੀ ਹੋਮ ਸਿਟੀ ਹੈ ਸੀਐਮ ਸਾਹਿਬ ਦਾ। ਸਿਹਤ ਤੇ ਪਿਛਲੇ ਦਿਨੀ ਸੁਨਾਮ ਵੀ ਐਡਾ ਵੱਡਾ ਤਹਿਸੀਲਦਾਰ ਦਾ ਝਗੜਾ ਪਿਆ ਸੀਗਾ, ਲੇਕਿਨ ਫਿਰ ਵੀ ਇਹਨਾਂ ਦੇ ਜੂੰ ਨਹੀਂ ਸਰਕਦੀ। ਇਹ ਪਹਿਲਾਂ ਕਹਿੰਦਾ ਹੁੰਦਾ ਸੀ, ਸੀਐਮ ਕਹਿੰਦਾ ਹੁੰਦਾ ਸੀ ਮੈਂ ਤੁਹਾਡੇ ਵਿੱਚੋਂ ਹੀ ਆਂਗਾ, ਪਰ ਸਾਡੇ ਵਿੱਚੋਂ ਨਹੀਂ ਹੈਗਾ। ਉਹ ਵੀ ਜੇ ਆਪਾਂ ਕਹੀਏ ਤਾਂ ਸੰਵਿਧਾਨ ਦਾ ਜਿਹੜਾ ਆਪਣਾ ਹਿੰਦੁਸਤਾਨ ਦਾ ਸੰਵਿਧਾਨ ਲਾਗੂ ਨਹੀਂ ਹੈਗਾ, ਅੰਗਰੇਜ਼ਾਂ ਦਾ ਸੰਵਿਧਾਨ ਹੀ ਲਾਗੂ ਕਰਨ ਤੇ ਇਹ ਸੀਐਮ ਬਣੇ ਹੁੰਦੇ ਨੇਗੇ।
ਬਿਲਕੁਲ, ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ 2017 ਤੋਂ ਲਗਾਤਾਰ ਇਹਨਾਂ ਦੀ ਸੰਸਥਾ ਦੇ ਵੱਲੋਂ ਜੋ ਅਵਾਰਾ ਡੰਗਰ ਨੇ ਸ਼ਹਿਰ ਦੇ ਵਿੱਚ ਘੁੰਮਦੇ ਨੇ, ਉਹਨਾਂ ਨੂੰ ਫੜਨ ਦੇ ਲਈ ਜਦੋਜਹਿਦ ਕੀਤੀ ਅਤੇ 2017-18 ਦੇ ਦੌਰਾਨ 600 ਤੋਂ ਵੱਧ ਵਧੇਰੇ ਅਵਾਰਾ ਡੰਗਰ, ਖੁੰਖਾਰ ਢੱਠੇ ਪਸ਼ੂ ਫੜ ਕੇ ਗਊਸ਼ਾਲਾ ਦੇ ਵਿੱਚ ਵੀ ਛੱਡੇ ਗਏ। ਹਰਪਾਲ, ਕਿਸ ਤਰ੍ਹਾਂ ਵੇਖਦੇ ਹੋ, ਸੀਐਮ ਸਿਟੀ ਆ ਅਤੇ ਭਰਮਾਰ ਡੰਗਰਾਂ ਦੀ ਲਗਾਤਾਰ ਵੱਧਦੀ ਜਾ ਰਹੀ ਹੈ?
ਬਿਲਕੁਲ ਸਿੱਧੂ ਸਾਹਿਬ, ਸਾਨੂੰ ਤਾਂ ਹੁਣ ਇਹ ਹੈ ਵੀ ਇੰਨਾ ਖੌਫ ਹੈ ਇਹਨਾਂ ਡੰਗਰਾਂ ਦਾ, ਕਿਉਂਕਿ ਜ਼ਿਆਦਾਤਰ ਡੰਗਰ ਜਿਹੜੇ ਆ ਉਹ ਸ਼ਾਮ ਨੂੰ ਆ ਕੇ ਬਹਿੰਦੇ ਨੇ। ਮੈਨੂੰ ਇਹ ਨਹੀਂ ਸਮਝ ਆ ਰਹੀ ਹੈਗੀ ਵੀ ਇਹ ਜਿਹੜੇ ਡੰਗਰ ਆਉਂਦੇ ਨੇ ਕਿ ਗਊਸ਼ਾਲਾ ਵਾਲੇ ਛੱਡਦੇ ਨੇ ਜਾਂ ਪਿੰਡਾਂ ਚੋਂ ਆਉਂਦੇ ਨੇ ਜਾਂ ਕਿੱਥੋਂ ਆਉਂਦੇ ਨੇ। ਹੁਣ ਤੁਸੀਂ ਦੇਖ ਲਓ ਵੀ ਜਿਹੜਾ ਆਪਾਂ ਕਿਸ਼ਨਪੁਰਾ ਰੋਡ ਤੇ ਖੜੇ ਆ, ਆਹ ਥੋੜੀ ਦੇਰ ਤੱਕ ਹੁਣ ਆਹ ਖੜੇ ਵੀ ਨੇ ਨਾਲ ਜਿਹੜੇ ਡੰਗਰ ਨੇ, ਤੇ ਥੋੜੀ ਦੇਰ ਬਾਅਦ ਉਰੇ ਮੇਲਾ ਲੱਗ ਜਾਣਾ ਡੰਗਰਾਂ ਦਾ, ਜਿਵੇਂ ਕਿ ਇੱਕ ਪਿਕਨਿਕ ਮਨਾਉਣ ਵਾਸਤੇ ਆਉਂਦੇ ਨੇ। ਇਹਦੇ ਨਾਲ ਹੀ ਪਟਿਆਲਾ ਗੇਟ ਵਗ ਜਾਓ ਤਾਂ ਉੱਥੇ ਖੜੇ ਨੇ, ਇਹਦੇ ਨਾਲ ਹੀ ਰਣਵੀਰ ਕਾਲਜ ਕੋਲ ਚਲੇ ਜਾਓ ਤੁਸੀਂ ਤਾਂ ਇੱਥੇ ਖੜੇ ਨੇ। ਮੈਨੂੰ ਤਾਂ ਸਮਝ ਨਹੀਂ ਆ ਰਹੀ ਹੈਗੀ ਕਿ ਵੀ ਸਰਕਾਰ ਜਿਹੜਾ ਹੈ ਜਾਂ ਪ੍ਰਸ਼ਾਸਨ ਹੈ ਕਿ ਇਹ ਕੋਈ ਵੱਡਾ ਹਾਦਸਾ ਦੇਖ ਰਿਹਾ।
ਵੀ ਵੱਡਾ ਹਾਦਸਾ ਹੋਊਗਾ ਤਾਂ ਇਹਨਾਂ ਨੂੰ ਜਾਂ ਜਿਹੜਾ ਇਹਨਾਂ ਨੂੰ ਚੱਕਿਆ ਜਾਊਗਾ ਜਾਂ ਇਹਨਾਂ ਨੂੰ ਗਊਸ਼ਾਲਾ 'ਚ ਰੱਖਿਆ ਜਾਊਗਾ, ਇਹ ਸਮਝ ਤੋਂ ਬਾਹਰ ਹੈ। ਤੇ ਤੁਸੀਂ ਦੇਖਿਆ ਹੀ ਹੈ ਵੀ ਕਿੰਨੇ ਹਾਦਸੇ ਇਹੋ ਜਿਹੇ ਹੋਏ ਨੇ ਕਿ ਵੀ ਮੋਟਰਸਾਈਕਲਾਂ ਦੇ ਅੱਗੇ ਜਾਂ ਗੱਡੀਆਂ ਦੇ ਅੱਗੇ ਆ ਜਾਂਦੇ ਨੇ ਤੇ ਕਿਸੇ ਨਾ ਕਿਸੇ ਦਾ ਜਾਨੀ ਮਾਲੀ ਹੈ ਜਿਹੜਾ ਨੁਕਸਾਨ ਵੀ ਹੁੰਦਾ ਹੈਗਾ। ਤੇ ਮੈਨੂੰ ਇੱਕ ਗੱਲ ਹੋਰ ਵੀ ਨਹੀਂ ਸਮਝ ਆਉਂਦੀ ਹੈ ਕਿ ਆਪਾਂ ਦੇਖ ਲਓ ਕਿ ਵੀ ਇਹਨਾਂ ਨੂੰ ਆਪਾਂ ਗਊ ਸੈਸ ਦਾ ਵੀ ਟੈਕਸ ਵੀ ਦਿੰਦੇ ਆ। ਤੁਸੀਂ ਜੇ ਕੋਈ ਵੀ ਚੀਜ਼ ਲੈ ਲਓ, ਉਹਦੇ 'ਚ ਗਊ ਸੈਸ ਦਾ ਜਿਹੜਾ ਹੈ ਟੈਕਸ ਹੈਗਾ ਵੀ ਸਾਡੇ ਤੋਂ ਵਸੂਲਿਆ ਜਾਂਦਾ ਹੈਗਾ, ਤੇ ਫਿਰ ਵੀ ਜਿਹੜੀ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਹੈ ਉਹ ਇਹਨਾਂ ਕਨੀ ਧਿਆਨ ਨਹੀਂ ਦੇ ਰਿਹਾ ਹੈਗਾ। ਸੰਗਰੂਰ ਦੀ ਗਊਸ਼ਾਲਾ ਦੇ ਵਿੱਚ ਜੇ ਤੁਸੀਂ ਚਲੇ ਜਾਓ ਤਾਂ ਉੱਥੇ ਤੁਹਾਨੂੰ ਗਊਆਂ ਮਿਲਣਗੀਆਂ ਜਿਨ੍ਹਾਂ ਦੇ ਜਿਹੜੇ ਦੁੱਧ ਚੋਂਦੇ ਨੇ, ਤੇ ਜੇ ਤੁਸੀਂ ਦੂਜੀਆਂ ਜਾਓ ਦੇਖੋਗੇ ਉੱਥੇ ਤੁਹਾਨੂੰ ਹੋਰ ਕੋਈ ਗਊ ਜਾਂ ਢੱਠਾ ਨਹੀਂ ਦਿਖੂਗਾ ਸਿਰਫ, ਕਿਉਂਕਿ ਜਿਹੜੀ ਗਊਸ਼ਾਲਾ ਬਣੀ ਹੈ ਸੰਗਰੂਰ ਦੀ, ਉਹ ਵੀ ਕਿਤੇ ਨਾ ਕਿਤੇ ਆਪਣੇ ਲਾਲਚ ਲਈ ਜਿਹੜੇ ਉੱਥੇ ਦੇ ਉਹਦੇ ਲਈ ਬਣੀ ਗਈ ਹੈ, ਕਿਉਂਕਿ ਗਊਸ਼ਾਲਾ ਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਇਹ ਜਾਨਵਰ ਹੈ, ਆਪਣਾ ਗਊ ਹੈ, ਢੱਠਾ ਹੈ ਜਾਂ ਕੁਝ ਵੀ ਹੈ, ਉਹ ਉੱਥੇ ਹੋਣਾ ਚਾਹੀਦਾ ਹੈ।
ਹਰਪਾਲ, ਅਸੀਂ ਵੇਖਿਆ ਵੀ ਕਈ ਵਾਰੀ ਤੁਸੀਂ ਗਊਸ਼ਾਲਾ ਕੋਲੇ, ਉਹਨਾਂ ਦੇ ਪ੍ਰਧਾਨਾਂ ਕੋਲੇ ਵੀ ਗੁਹਾਰ ਲਾਈ ਹੈ, ਬੇਨਤੀ ਵੀ ਕੀਤੀ ਆ ਵੀ ਇਹਨਾਂ ਨੂੰ ਫੜਿਆ ਜਾਵੇ ਜਾਂ ਅਸੀਂ ਫੜ ਕੇ ਅੰਦਰ ਛੱਡ ਦਈਏ, ਕੀ ਕਹਿੰਦੇ ਨੇ ਫਿਰ?
ਦੇਖੋ, ਕਈ ਵਾਰ ਗੱਲ ਇਹ ਹੁੰਦੀ ਹੈ, ਜੇ ਤੁਸੀਂ ਕੋਸ਼ਿਸ਼ ਵੀ ਕਰੋਗੇ, ਜਿਵੇਂ ਸ਼ਰਮਾ ਜੀ ਨੇ ਦੱਸਿਆ, ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇਹ ਜਾਨਵਰ ਇਕੱਠੇ ਕਰ ਰਹੇ ਨੇ, ਜਾ ਕੇ ਗਊਸ਼ਾਲਾ ਛੱਡ ਦਿੰਦੇ ਨੇ, ਪਰ ਮੈਨੂੰ ਲੱਗਦਾ ਇਹਦੇ ਵਿੱਚ ਕਿਤੇ ਨਾ ਕਿਤੇ ਗਊਸ਼ਾਲਾ ਵਾਲੇ ਵੀ ਨਹੀਂ ਚਾਹੁੰਦੇ ਹੈਗੇ ਵੀ ਸਾਡੇ ਕੋਲ ਕੋਈ ਜਾਨਵਰ ਆਵੇ। ਕਿਉਂ? ਇੱਕ ਦੇਖੋ, ਮੈਂ ਫਿਰ ਇਹ ਗੱਲ ਕਰਾਂ, ਲਾਲਚ ਵਾਲੀ ਗੱਲ ਤਾਂ ਇਹ ਆ ਵੀ ਉਹਨਾਂ ਨੂੰ ਦੁੱਧ ਦਿੰਦਾ ਇੱਕ ਤਾਂ, ਜੇ ਦੇਖਿਆ ਜਾਵੇ ਦੂਜੇ ਪਾਸੇ ਜਿਹੜੇ ਦੁੱਧ ਨਹੀਂ ਦਿੰਦੇ ਹੈਗੇ ਉਹਨਾਂ ਨੂੰ ਚਾਰਾ ਕਿੱਥੋਂ ਖਵਾਉਣਗੇ? ਸੋ ਇਹ ਗੱਲਾਂ ਜਿਹੜੀਆਂ ਨੇ ਗਊਸ਼ਾਲਾ ਵਾਲੇ ਵੀ ਨਹੀਂ ਚਾਹੁੰਦੇ ਹੈਗੇ ਵੀ ਸਾਡੇ ਕੋਲ ਕੋਈ ਜਾਨਵਰ ਆਵੇ। ਤੇ ਦੂਜੀ ਗੱਲ ਸਰਕਾਰ ਨੂੰ ਮੈਂ ਕਹਿਣਾ ਹੈ ਵੀ ਇਹ ਦੇਖੋ, ਜਿਵੇਂ ਆਹ ਐਡੀ ਵੱਡੀ ਰੋਡ ਹੈ, ਇੱਥੇ ਲੋਕ ਆਉਂਦੇ ਨੇ ਜਾਂਦੇ ਨੇ। ਆਪਾਂ ਦੇਖਿਆ ਵੀ ਇੱਕ ਕੱਲ ਪਰਸੋਂ ਦੀ ਇੱਕ ਵੀਡੀਓ ਵੀ ਦੇਖੀ ਹੈ ਕਿ ਇੱਕ ਬਜ਼ੁਰਗ ਔਰਤ ਨੂੰ ਕਿਸ ਤਰੀਕੇ ਨਾਲ ਗਊਆਂ ਨੇ, ਤਿੰਨ ਗਊਆਂ ਨੇ ਆ ਕੇ ਉਹਨੂੰ ਮਾਰਿਆ, ਮਤਲਬ ਉਹਦੀ ਜਾਨ ਹੀ ਚਲੀ ਗਈ ਹੈ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਵੀ ਸਭ ਤੋਂ ਵੱਡਾ ਜਿਹੜਾ ਵੱਡਾ ਕੰਮ ਹੋਊਗਾ ਤਾਂ ਉਹ ਜਿਹੜੇ ਜਾਨਵਰ ਹੈ, ਜਿਹੜੇ ਗਊ ਇਹ ਨੇ, ਗਊਆਂ ਨੇ, ਢੱਠੇ ਨੇ, ਇਹਨਾਂ ਨੂੰ ਕਿਸੇ ਗਊਸ਼ਾਲਾ 'ਚ ਛੱਡਿਆ ਜਾਵੇ। ਤੇ ਉਹਦੇ ਨਾਲ ਹੀ ਮੈਂ ਸਰਕਾਰ ਨੂੰ ਹੋਰ ਵੀ ਗੱਲ ਕਹਿੰਦਾ ਵੀ ਜੇ ਤਾਂ ਇਸ ਦਾ ਹੱਲ ਨਾ ਕੀਤਾ ਤਾਂ ਮੈਨੂੰ ਲੱਗਦਾ ਵੀ ਅਸੀਂ ਸਾਰੇ ਸਮਾਜ ਸੇਵੀ ਰਾਜਨੀਤਿਕ ਬੰਦੇ ਜਿਹੜੇ ਵੀ ਇਕੱਠੇ ਹੋ ਕੇ ਵੀ ਸਰਕਾਰ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਸਾਨੂੰ ਇੱਕ ਧਰਨਾ ਦੇਣਾ ਪਊਗਾ। ਮੈਨੂੰ ਲੱਗਦਾ ਵੀ ਧਰਨੇ ਤੋਂ ਬਿਨਾਂ ਇਹ ਕੰਮ ਜਿਹੜਾ ਹੋਣਾ ਨਹੀਂ ਹੈਗਾ।
ਜੀ ਬਿਲਕੁਲ, ਹਰਪਾਲ ਸਿੰਘ ਸੋਨੂ ਕਹਿੰਦੇ ਨੇ ਕਿ ਸਮਾਜਿਕ ਜਥੇਬੰਦੀਆਂ ਤੇ ਰਾਜਨੀਤਿਕ ਨੁਮਾਇੰਦਿਆਂ ਦਾ ਸਹਿਯੋਗ ਦੇ ਨਾਲ ਜੇਕਰ ਸੰਗਰੂਰ ਪ੍ਰਸ਼ਾਸਨ ਨੇ ਅਵਾਰਾ ਪਸ਼ੂਆਂ ਦਾ ਹੱਲ ਨਾ ਕੀਤਾ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਧਰਨਾ ਲਾਉਣ ਦੇ ਲਈ ਮਜਬੂਰ ਹੋ ਜਾਣ। ਤਾਰਾ ਜੀ ਸਾਡੇ ਨਾਲ ਮੌਜੂਦ ਨੇ। ਤਾਰਾ ਜੀ, ਕੀ ਲੱਗਦਾ, ਇਸ ਤਰ੍ਹਾਂ ਤਾਂ ਨਹੀਂ ਲੱਗ ਰਿਹਾ ਕਿ ਗਊਸ਼ਾਲਾ ਵਾਲੇ ਰਾਤ ਦਿਨੇ ਅੰਦਰ ਡੰਗਰ ਬਾੜ ਦਿੰਦੇ ਨੇ, ਰਾਤ ਨੂੰ ਛੱਡ ਦਿੰਦੇ ਨੇ?
ਦੇਖੋ ਜੀ, ਸੰਗਰੂਰ ਸੀਐਮ ਸਿਟੀ ਦੀ ਗੱਲ ਕਰੀਏ ਤਾਂ ਪਹਿਲਾਂ ਇੱਕ ਸੰਗਰੂਰ ਦੇ ਵਿੱਚ ਸਾਂਝਾ ਮੋਰਚਾ ਲੱਗਿਆ ਸੀਗਾ, ਜਿਹਦੇ ਵਿੱਚ ਹਰ ਇੱਕ ਪਾਰਟੀ ਦੇ ਬੰਦੇ ਨੇ ਤੇ ਹਰ ਇੱਕ ਸਮਾਜ ਸੇਵੀ ਨੇ, ਹਰ ਇੱਕ ਆਮ ਪਬਲਿਕ ਨੇ ਆ ਕੇ ਉਸ ਧਰਨੇ ਦੇ ਵਿੱਚ 9-10 ਦਿਨ ਧਰਨਾ ਲੱਗਿਆ ਬਰਨਾਲਾ ਕੈਂਚੀਆਂ ਸੰਗਰੂਰ ਵਿੱਚ। ਉਸ ਤੋਂ ਬਾਅਦ ਸਾਰੇ ਪਸ਼ੂਆਂ ਨੂੰ ਫੜ ਕੇ ਗਊਸ਼ਾਲਾ ਝਨੀਰ ਦੇ ਵਿੱਚ ਛੱਡਣ ਦਾ ਕੰਮ ਸ਼ੁਰੂ ਕੀਤਾ ਗਿਆ। ਕਮ ਸੇ ਕਮ 1900 ਡੰਗਰ, 1000 ਡੰਗਰ ਦੇ ਤਕਰੀਬਨ ਮੰਗੂ ਸਿੱਧੂ ਸਾਹਿਬ, ਉਦੋਂ ਸ਼ਹਿਰ ਦੀਆਂ ਸੜਕਾਂ ਖਾਲੀ ਹੋ ਗਈਆਂ ਸੀ। ਪਰ ਅੱਜ ਚਿੰਤਾ ਦਾ ਵਿਸ਼ਾ ਇਹ ਆ ਵੀ ਲੋਕ ਸੜਕਾਂ ਉੱਤੋਂ ਦੀ ਜਾਣਗੇ ਤਾਂ ਕਿਹੜੀਆਂ ਸੜਕਾਂ ਉੱਤੋਂ ਦੀ ਜਾਣਗੇ, ਕਿਉਂਕਿ ਸੜਕਾਂ ਦੇ ਉੱਤੇ ਸੜਕਾਂ ਬਣੀਆਂ ਨੇ ਲੋਕਾਂ ਦੇ ਲੰਘਣ ਲਈ, ਪਰ ਬਦਕਿਸਮਤੀ ਦੇ ਨਾਲ ਵੱਡੇ ਵੱਡੇ ਡੰਗਰ, ਗਊਆਂ ਢੱਠੇ ਨੇਗੇ ਸੜਕਾਂ ਦੇ ਉੱਤੇ। ਕਈ ਵਾਰੀ ਵੱਡੀਆਂ ਬੱਸਾਂ ਦੇ ਨਾਲ ਇਹਨਾਂ ਦੇ ਫੇਟਾਂ ਵੱਜਦੀਆਂ ਨੇ ਤੇ ਕਈ ਵਾਰੀ ਇਹਨਾਂ ਤੋਂ ਨੁਕਸਾਨ ਹੁੰਦਾ ਆਮ ਪਬਲਿਕ ਨੂੰ। ਹੁਣ ਜੇ ਗੱਲ ਕਰੀਏ ਆਪਾਂ ਗਊ ਸੈਸ ਦੀ, ਇਹ ਨਾ ਗਊ ਇਹ ਜਿਹੜੇ ਇਹ ਖੜਾ ਗਾ, ਇਹਦਾ ਅਸੀਂ ਟੈਕਸ ਦਿੰਨੇ ਆ। ਅੱਜ ਜਿਹੜਾ ਸੜਕ ਦੇ ਉੱਤੇ ਖੜਾ, ਇਹਦੀ ਸਾਂਭ ਸੰਭਾਲ ਲਈ, ਇਹਦੇ ਚਾਰੇ ਲਈ, ਇਹਦੇ ਰਹਿਣ ਦੇ ਲਈ, ਪਾਣੀ ਦੇ ਲਈ ਸਾਡੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਕਾਊ ਟੈਕਸ ਦਿੰਨੇ ਆ। ਕਰੋੜਾਂ ਦੇ ਹਿਸਾਬ ਦੇ ਨਾਲ ਜਿਹੜਾ ਕਾਊ ਟੈਕਸ ਆ ਜਾਂਦਾਗਾ। ਹੁਣ ਗੱਲ ਕਰੀਏ ਪ੍ਰਸ਼ਾਸਨ ਤੇ ਸਰਕਾਰ ਦੀ, ਇੱਕ ਪਾਸੇ ਕਾਊ ਟੈਕਸ ਲਿਆ ਜਾ ਰਿਹਾ ਇਹਨਾਂ ਦੇ ਨਾਮ ਤੇ, ਪਰ ਇਹਨਾਂ ਨੂੰ ਸੰਭਾਲਿਆ ਨਹੀਂ ਜਾ ਰਿਹਾ। ਮੇਰਾ ਤਾਂ ਸਿੱਧਾ ਸਿੱਧਾ ਇੱਕ ਇਹ ਸਵਾਲ ਹੈਗਾ ਵੀ ਜੇ ਇਹਨਾਂ ਦੀ ਸਾਂਭ ਸੰਭਾਲ ਨਹੀਂ ਹੁੰਦੀ ਤਾਂ ਫਿਰ ਸਾਤੋਂ ਕਾਊ ਟੈਕਸ ਕਾਹਦਾ ਇਕੱਠਾ ਕੀਤਾ ਜਾ ਰਿਹਾ ਹੈ? ਤਾਂ ਕਿਤੇ ਨਾ ਕਿਤੇ ਸਰਕਾਰਾਂ ਨੇ, ਪ੍ਰਸ਼ਾਸਨ ਨੇ ਆਪਣੀਆਂ ਜੇਬਾਂ ਭਰ ਰਹੇ ਨੇ। ਮੈਂ ਦੂਸਰੀ ਗੱਲ ਕਹਿਣਾ ਚਾਹੁੰਦਾਗਾ ਵੀ ਇਹ ਨਹੀਂ ਹੈਗਾ ਵੀ ਇਹਨਾਂ ਦੇ ਧਿਆਨ 'ਚ ਨਹੀਂ ਹੈਗਾ। ਮੈਂ ਇੱਕ ਆਮ ਨਾਗਰਿਕ ਹਾਂਗਾ। ਪਹਿਲਾਂ ਮੈਂ ਸਾਡੇ ਕੈਪਟਨ ਅਮਰਿੰਦਰ ਸਿੰਘ ਜੀ ਸੀਗੇ, ਉਹਨਾਂ ਨੂੰ ਮੈਂ ਇਹ ਲੈਟਰ ਪਾਇਆ ਸੀਗਾ ਜੀ। ਇਹਦੇ ਉੱਤੇ ਨੰਬਰ ਵੀ ਲੱਗੇ ਹੋਏ ਨੇ ਵੀ ਕਿੰਨੀ ਤਰੀਕ ਨੂੰ ਕਿਹੜੇ ਕਿਹੜੇ ਜਗ੍ਹਾ ਤੇ ਇਹ ਗਈ ਹੈਗੀ। ਚਲੋ ਕੈਪਟਨ ਉਦੋਂ ਬਾਅਦ ਜੀ ਆਮ ਪਾਰਟੀ ਦੀ ਸਰਕਾਰ ਆਈ। ਇਹ ਨਹੀਂ ਹੈਗਾ ਜੀ ਅਸੀਂ ਨੇ ਆਮ ਪਾਰਟੀ ਦੇ ਭਗਵੰਤ ਸਿੰਘ ਮਾਨ ਨੇ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਵੀ ਅਸੀਂ ਨੇ ਲੈਟਰ ਰਾਹੀਂ ਲਿਖ ਕੇ ਦਿੱਤਾ। ਉਹਦੇ ਵਿੱਚ ਆ ਇੰਨੀ ਤਰੀਕ ਨੂੰ 1/18/2022 ਸੀਐਮ ਸਾਹਿਬ ਨੂੰ, ਠੀਕ ਹੈ ਜੀ। ਇਹਦੇ ਵਿੱਚ ਸਾਡੇ ਜਿਹੜਾ ਨੌਜਵਾਨ ਸਾਡੇ ਮਹੱਲੇ ਦਾ ਸੀਗਾ, 22-23 ਸਾਲ ਦਾ ਨੌਜਵਾਨ ਸੀ, ਜਿਹਦਾ ਪਰਿਵਾਰ ਰੁਲ ਗਿਆ, ਇੱਥੇ ਸੁਨਾਮ ਰੋਡ ਤੇ ਐਕਸੀਡੈਂਟ ਹੋਇਆ ਸੀ, ਢੱਠੇ ਨੇ ਚੱਕ ਕੇ ਮਾਰਿਆ, ਨਾਲ ਦੀ ਨਾਲ ਔਨ the spot ਮੌਤ ਹੋ ਗਈ। ਇਹਨਾਂ ਦਾ ਜ਼ਿੰਮੇਵਾਰ ਕੌਣ ਆ? ਅਸੀਂ ਟੈਕਸ ਦੇ ਰਹੇ ਹਾਂ, ਜਿਹੜਿਆਂ ਬੇਸਹਾਰਾ ਪਸ਼ੂ ਸੜਕਾਂ ਤੇ ਮਰ ਜਾਂਦੇ ਨੇ ਉਹਨਾਂ ਨੂੰ ਚੱਕਣ ਦਾ ਠੇਕਾ ਦੇਣਾ ਹੁੰਦਾ ਇੱਕ ਗਊਸ਼ਾਲਾ ਇਹਨਾਂ ਨੇ, ਆਹ ਕਮੇਟੀ ਨੇ, ਉਹਦਾ ਠੇਕਾ ਨਹੀਂ ਦਿੱਤਾ ਜਾ ਰਿਹਾ। ਉਹ ਜਾਂ ਤਾਂ ਸੜਕਾਂ ਤੇ ਪਈਆਂ ਰਹਿੰਦੀਆਂ ਨੇ, ਕੁੱਤੇ ਖਾਂਦੇ ਨੇ। ਜੇ ਕੁੱਤੇ ਨਹੀਂ ਖਾਂਦੇ ਤਾਂ ਫਿਰ ਸਾਡੇ ਵਰਗੇ ਜਿਹੜੇ ਹੈਗੇ ਨੇ ਆਮ ਲੋਕ, ਅਸੀਂ ਉਹਨਾਂ ਨੂੰ ਚੁਕਵਾਉਣੇ ਆ। ਆਹ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਗਊ, ਜਿਹਨੂੰ ਕਹਿੰਦੇ ਨੇ ਗਊ ਮਾਤਾ, ਜਾਨਵਰ ਆ ਇੱਕ, ਠੀਕ ਆ, ਚਿੱਟੀ ਗਊ ਆ, ਉਹ ਸਾਡੀ ਮਾਤਾ, ਠੀਕ ਆ, ਅਸੀਂ ਵੀ ਸਤਿਕਾਰ ਕਰਦੇ ਆ। ਪਰ ਜਿਹੜੀ ਗਊ ਤਾਂ ਗਊ ਆ ਨਾ, ਜਾਨ ਹਰ ਇੱਕ 'ਚ ਹੈਗੀ। ਫਿਰ ਜੇ ਦੇਖਭਾਲ ਇੱਕ ਦੀ ਕਰਨੀ ਆ ਤਾਂ ਸਾਰਿਆਂ ਦੀ ਕਰੋ। ਜੇ ਸਾਨੂੰ ਇੱਕ ਦਾ ਦੁੱਖ ਆ ਤਾਂ ਦੂਜਿਆਂ ਦਾ ਦੁੱਖ ਕਿਉਂ ਨਹੀਂ ਹੈਗਾ? ਸਾਨੂੰ ਤਾਂ ਹਰ ਇੱਕ ਦਾ ਦੁੱਖ ਆ, ਚਾਹੇ ਚਿੱਟੀ ਆ ਚਾਹੇ ਕਾਲੀ ਆ।
ਸਾਰਾ ਹੀ ਜੇਕਰ ਹੱਲ ਨਹੀਂ ਹੁੰਦਾ, ਜਿਸ ਤਰ੍ਹਾਂ ਸਾਂਝੇ ਮੋਰਚੇ ਦੀ ਗੱਲ ਕੀਤੀ, ਉਸ ਵੇਲੇ 10 ਦਿਨ ਮੋਰਚਾ ਚੱਲਿਆ, ਜਿੱਤ ਵੀ ਪ੍ਰਾਪਤ ਕੀਤੀ, ਕਿ ਸਾਂਝਾ ਮੋਰਚਾ ਵੱਲੋਂ ਫਿਰ ਵੀ ਅਜਿਹੀ ਭੁੱਖ ਹੜਤਾਲ ਕੀਤੀ ਜਾ ਸਕਦੀ?
ਦੇਖੋ ਜੀ, ਸ਼ਹਿਰ ਦੇ ਸੰਗਰੂਰ ਦੇ ਵਿੱਚ ਅਗਰ ਕੋਈ ਵੀ ਸਮੱਸਿਆ ਹੁੰਦੀ ਹੈ ਤਾਂ ਸੰਗਰੂਰ ਦੇ ਵਿੱਚ ਇੱਕ ਮੰਨਣ ਵਾਲੀ ਚੀਜ਼ ਆ, ਸੰਗਰੂਰ ਵਾਸੀ ਉਸ ਚੀਜ਼ ਦੇ ਲਈ ਸਾਰੇ ਇਕੱਠੇ ਹੁੰਦੇ ਨੇ। ਕੋਈ ਰਾਜਨੀਤੀ ਬੰਦਾ ਨਹੀਂ ਹੁੰਦਾ ਉਸ ਟਾਈਮ ਤੇ, ਕੋਈ ਧਰਮ ਦੇ ਨਾਲ ਸੰਬੰਧ ਨਹੀਂ ਹੁੰਦਾ, ਕੋਈ ਕਾਸੇ ਨਾਲ ਨਹੀਂ ਹੁੰਦਾ। ਉਹ ਕਹਿੰਦੇ ਨੇ ਸਾਡੇ ਸੰਗਰੂਰ ਦੇ ਵਿੱਚ ਇਹ ਵਿਪਤਾ ਗਈ, ਅਸੀਂ ਇਹਨੂੰ ਹੱਲ ਕਰਾਉਣਾਗਾ। ਹੁਣ ਇੱਕ ਮੈਂ ਗੱਲ ਕਰੀਏ ਤਾਂ ਆਪਣੇ ਜਿਹੜੇ ਹੁਣ ਦੇ ਲੀਡਰ ਨੇ, ਸਾਡੇ ਐਮਐਲਏ ਨਰਿੰਦਰ ਕੌਰ ਭਰਾ ਜੀ ਨੇ, ਹੁਣ ਉਹਨਾਂ ਵੱਲੋਂ ਪਰਸੋਂ ਚੌਥੇ ਰੈਸਟ ਹਾਊਸ ਦੇ ਵਿੱਚ ਇੱਕ ਹਰੀ ਝੰਡੀ ਦੇ ਕੇ ਇੱਕ ਟਰੈਕਟਰ, ਇੱਕ ਸੜਕਾਂ ਤੇ ਕੂੜਾ ਸਾਫ਼ ਕਰਨ ਵਾਲਾ ਤੇ ਇੱਕ ਬੇਸਹਾਰਾ ਜਿਹੜੇ ਪਸ਼ੂ ਨੇ ਉਹਨਾਂ ਨੂੰ ਫੜਨ ਵਾਸਤੇ ਇੱਕ ਉਹ ਛੱਡਿਆ ਉਹਨਾਂ ਨੇ ਜੀ ਹਰੀ ਝੰਡੀ ਦੇ ਕੇ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਆਹ ਤਾਂ ਦਿੰਦੇ ਨੇਗੇ, ਪਰ ਜਿਹੜੇ ਇਹਨਾਂ ਨੂੰ ਫੜਨ ਵਾਲਾ ਉਹ ਟੈਂਕਰ ਛੱਡਿਆ ਤੇ ਉਹ ਕਿੱਥੇ ਹੈਗਾ? ਉਹ ਨਗਰ ਕੌਂਸਲ ਕਮੇਟੀ 'ਚ ਖੜਾ ਗਾ ਜਾਂ ਕਿੱਥੇ ਖੜ ਗਿਆ? ਝੰਡੀ ਦੇ ਕੇ ਚਲੋ ਉਹਨਾਂ ਨੇ ਤੋਰਤਾ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਤੀ। ਐਮਐਲਏ ਸਾਹਿਬ ਨੇ ਉਹ ਝੰਡੀ ਦੇ ਕੇ ਤੋਰਤਾ, ਪਰ ਉਸ ਤੋਂ ਬਾਅਦ ਇਹ ਵੀ ਤਾਂ ਦੇਖਣਾ ਚਾਹੀਦਾ ਸੀਗਾ ਉਹ ਟੈਂਕਰ ਜਿਹੜਾ ਹੈਗਾ ਕਿੱਥੇ ਆ। ਬੇਸਹਾਰਾ ਇੱਕ ਵੀ ਢੱਠਾ ਫੜ ਕੇ ਕੋਈ ਫੋਟੋ ਪਾਈ ਹੈਗੀ ਕਿਸੇ ਨੇ?
ਜੀ ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੇਕਰ ਕੋਈ ਹੱਲ ਨਾ ਕੀਤਾ ਗਿਆ ਤਾਂ ਸਾਂਝਾ ਮੋਰਚੇ ਦੇ ਵੱਲੋਂ ਜਿਸ ਤਰ੍ਹਾਂ 2017 ਦੇ ਵਿੱਚ 10 ਦਿਨ ਭੁੱਖ ਹੜਤਾਲ ਚੱਲੀ ਸੀ ਅਤੇ ਪੱਕਾ ਹੱਲ ਹੋਇਆ ਸੀ, ਪ੍ਰਸ਼ਾਸਨ ਦੇ ਵੱਲੋਂ ਸ਼ਹਿਰ ਨੂੰ ਮੁਕਤ ਕਰ ਦਿੱਤਾ ਗਿਆ ਸੀ ਅਵਾਰਾ ਡੰਗਰਾਂ ਤੋਂ, ਪਰ ਹੁਣ ਲਗਾਤਾਰ ਭਰਮਾਰ ਵੱਧਦੀ ਜਾ ਰਹੀ ਹੈ, ਜਿਸ ਕਾਰਨ ਹਾਦਸੇ ਵਾਪਰਦੇ ਜਾ ਰਹੇ ਨੇ।
ਨਹੀਂ।
ਕੀ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਦੇਵੇਗਾ? ਜੋ Punjab ਸਰਕਾਰ ਆ, ਸੰਗਰੂਰ ਦੀ ਵਿਧਾਇਕ ਨੇ, ਕਿ ਉਹ ਲੋਕਾਂ ਦੇ ਜੋ ਮਸਲੇ ਨੇ, ਲੋਕਾਂ ਦੀਆਂ ਜੋ ਮੁਸ਼ਕਲਾਂ ਨੇ, ਉਹਨਾਂ ਦਾ ਕੋਈ ਹੱਲ ਕਰਨਗੇ ਜਾਂ ਫਿਰ ਨਹੀਂ? ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, living india, ਸੰਗਰੂਰ।